ਇਹਨਾਂ ਨਾਲ ਤੁਹਾਨੂੰ ਤੈਦਾ ਜੇ ਵੀ ਤੁਸੀਂ ਆਇਆ ਕਰੜੇ ਹੋ ਜਾ ਸਾਰੇ ਜਣੇ ਫੇਰ ਹੀ ਆਵਾਜ਼ ਉੱਪਰ ਜਾਊਗੀ ਕੋਈ گاਉਣੀ ਪਿੰਗਾਮ ਸਟੂਡੈਂਟ ਜਿਹੜੀਆਂ ਜਿੰਦਾਬਾਦ ਜਿੰਦਾਬਾਦ ਮੇਜਰ ਮਾਈਨਰ ਵਿਸ਼ੇ ਤੋਪਨੇ ਬੰਦ ਕਰੋ ਬੰਦ ਕਰੋ ਬੰਦ ਕਰੋ ਮੇਜਰ ਮਾਈਨਰ ਵਿਸ਼ੇ ਤੋਪਨੇ ਬੰਦ ਕਰੋ ਬੰਦ ਕਰੋ ਬੰਦ ਕਰੋ ਸ਼ਿਕਾਇਤ ਨਿੱਜੀ ਕਰਨ ਕਰਨਾ ਬੰਦ ਕਰੋ

ਗੋਡਾ ਡਿਲੀਗੈਂਸ ਜ਼ਿੰਦਾਬਾਦ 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 ਰਾ ਸੂਰੇ ਡਿਲੀਗੈਂਸ ਜ਼ਿੰਦਾਬਾਦ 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 ਰਾ ਸੂਰੇ ਡਿਲੀਗੈਂਸ ਜ਼ਿੰਦਾਬਾਦ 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 ਨਵੀਂ ਸਿੱਖਿਆ ਨੀਤੀ ਰੱਦ ਕਰੋ ਰੱਦ ਕਰੋ ਰੱਦ ਕਰੋ ਨਵੀਂ ਸਿੱਖਿਆ ਨੀਤੀ ਰੱਦ ਕਰੋ ਰੱਦ ਕਰੋ ਰੱਦ ਕਰੋ ਮੰਨਨ ਤੇ ਇਹਨਾਂ ਦਾ ਪ੍ਰਸ਼ਾਸਨ ਦਿਨ ਵਿੱਚ 10-10 ਵਾਰੀ ਫੋਨ ਕਰਦਾ ਦੋ ਤਿੰਨ ਦਿਨ ਤੋਂ ਵੀ ਤੁਹਾਡਾ ਮਾਰਚ ਕਿਵੇਂ ਆ ਥੋੜਾ ਘਰਨਾ ਲੱਗੂਗਾ ਤੁਸੀਂ ਕੈਂਸਲ ਨਹੀਂ ਕਰਨਾ ਕਿਵੇਂ ਕਰੋਗੇ ਤੇ ਇਹਨਾਂ ਨੂੰ ਇੱਕੋ ਬੇਨਤੀ ਕੀਤੀ ਸੀ ਵੀ ਆ ਜਿਹੜੀ ਪਾਰਕਿੰਗ ਆ ਇੱਥੇ ਛਾਵੇਂ ਬੈਠ ਜਾਣਗੇ ਵਿਦਿਆਰਥੀ ਪਾਰਕਿੰਗ ਖਾਲੀ ਕਰਾ ਦਿਓ ਤਾਂ ਕਿ ਵਿਦਿਆਰਥੀ ਜੋ ਆਪਣੀ ਮੰਗਾ ਲੈ ਕੇ ਆਉਣਗੇ ਤੇ ਉਹ ਛਾਵੇਂ ਬੈਠ ਸਕਣ ਤੇ ਇਹ ਡੀਸੀ ਸਾਹਿਬ ਜਿਹੜੀ ਅੱਜ ਸਰਕਾਰ ਦੀ ਮਸ਼ਹੂਰੀ ਕਰਨ ਆਉਂਦੇ ਰਹਿੰਦੇ ਆ ਉਹਨਾਂ ਨੂੰ ਇੰਨੇ ਦਿਨਾਂ ਦਾ ਪਤਾ ਵਾਰ-ਵਾਰ ਅਖਬਾਰਾਂ 'ਚ ਲੱਗ ਚੁੱਕਿਆ ਵਾਰ-ਵਾਰ ਇਹਨਾਂ ਨੇ ਸੀਏਜੀ ਵਾਲੇ 10-10 ਵਾਰੀ ਦਿਨ 'ਚ ਫੋਨ ਕਰਦੇ ਨੰਬਰ ਬਦਲ-ਬਦਲ ਕੇ ਤੇ ਉਹ ਇਹ ਨਹੀਂ ਕਰਾ ਸਕਕੇ ਕਿ ਇੱਥੇ ਵਿਦਿਆਰਥੀਆਂ ਦੀ ਮੀਟਿੰਗ ਲਈ ਪ੍ਰਬੰਧ ਕਰ ਸਕਣ ਤੇ ਡੀਸੀ ਸਾਹਿਬ ਜਿਹੜੇ ਆ ਕੇ ਕਹਿੰਦੇ ਆ ਕਿ ਵਿਦਿਆਰਥੀ ਦੇ ਇਸ ਦਾ ਭੇਖ ਹੁੰਦਾ ਤੇ ਪੰਜਾ ਆਪਣੇ ਬਜੰਦਰਾ ਕੌਲ ਦੀ ਤਾਰੀਫ ਕਰਕੇ ਗਏ ਵੀ ਕਹਿੰਦੇ ਮੈਨੂੰ ਤਾਂ ਲੱਗਦਾ ਹੀ ਨਹੀਂ ਸੀ ਵਿਦਿਆਰਥੀ ਇਹਨੇ ਸੋਲਝੇ ਹੋਏ ਸਵਾਲ ਕਰੇ ਕਿ ਬਹੁਤ ਹੁਸ਼ਿਆਰ ਵਿਦਿਆਰਥੀ ਇੱਥੋਂ ਦੇ ਤੇ ਉਹ ਵਿਦਿਆਰਥੀ ਨੇ ਗੱਲ ਸੁਣ ਲਈ ਹਾਇ ਤੱਕ ਬਾਹਰ ਨਹੀਂ ਆਏ ਮੰਗ ਪੱਤਰ ਲੈਣ ਨਹੀਂ ਆ ਇਹ ਸੀ ਸਾਖ ਨੂੰ ਦੱਸ ਦਈਏ ਤੇ ਕੂੜੇ ਪ੍ਰਸ਼ਾਸਨ ਨੂੰ ਦੱਸ ਦਈਏ ਜਿਹੜੇ ਇੱਥੇ ਵਿਦਿਆਰਥੀ ਬੈਠੇ ਆ ਆਮ ਦੇ ਅੱਛੀ ਵੀ ਹੈਗੇ ਇਹ ਇਹ ਕੋਈ ਨਕਲਚੀ ਵਿਦਿਆਰਥੀ ਨਹੀਂ ਹੈਗੇ ਜਾਂ ਕੋਈ ਫੇਲ ਹੁੰਦੇ ਵਿਦਿਆਰਥੀ ਨਹੀਂ ਹੈਗੇ ਇਹ ਉਹ ਵਿਦਿਆਰਥੀ ਆ ਜਿਹੜੇ 90 90% ਨੰਬਰ ਲੈ ਕੇ 85 85 80 80 ਬਸੰਦਰ ਕਾਲਜ ਵਿੱਚ ਭਰਤੀ ਹੋਏ ਆ ਉਹ ਕੀਆ ਜਿਹੜੇ ਚੰਗਾ ਪੜਦੇ ਆ ਜਿਹੜਾ ਕੰਬੀਨੇਸ਼ਨ ਵਾਧ ਕੇ ਜਿਹੜਾ ਸਪੈਸ਼ਲ ਜਿਹੜਾ ਹੁੰਦਾ ਹੈ ਜਿਹੜਾ ਸੈਕੰਦਰੀਕਰਨ ਅੰਗਿਆਦਾ ਕਹਿੰਦਾਈ ਪਹਿਲਾ ਪੰਜਾਬ ਦੇ ਪਟਿਆਲਾ ਦੇ ਵਿਦਿਆਰਥੀ ਰਜਿਸਟਰ ਦੇ ਆ ਫਿਰ ਜਿਹੜਾ ਉਹ ਕਾਲਜ ਪਟਿਆਲਾ ਦੇ ਰਜਿਸਟਰ ਦੇ ਆ 4-5 ਮਹੀਨੇ ਲੱਗਦੇ ਚੱਲਦੇ ਆ ਕਿਉਂ ਮੈਸਰ ਸਿਸਟਮ ਪਹਿਲੇ ਹੀ ਸ਼ੁਰੂ ਤਾਂ ਹੈ ਖੁਦ ਤੋਂ ਦਾ ਫਿਰ ਅਪਰਵਾਹ ਨਾ ਬਚ ਰਾਇਆ ਲੱਗਦਾ ਹੈ। ਵਿਦਿਆਰਥੀ ਕੋਲ ਪੜ੍ਹਨ ਦਾ ਸਮਾਂ ਨਹੀਂ ਹੈ। ਇਹ ਜਿਹੜੇ ਸਬਜੈਕਟ ਵਧੀ ਆਏ ਨੇ ਜਿਹੜੇ ਪ੍ਰੋਫੈਸਰ ਨੇ ਚਾਹੀਏ। ਕਿਉਂਕਿ ਇਹਨਾਂ ਦੀ ਕਿਤਾਬਾਂ ਵੀ ਨਹੀਂ ਨਾ ਪ੍ਰੋਫੈਸਰ ਕੋਲ ਅਵੇਲੇਬਲ ਨੇ ਵਿਸ਼ੇ ਵਧੀ। ਇਹ ਯੂਨੀਵਰਸਿਟੀ ਵੱਲੋਂ ਜਿਹੜੀ ਫੀਸ ਆ ਵਧੀ ਹੈ ਇਹ ਵੀ ਵਾਪਸ ਮਿਲਦੀ ਹੈ ਇਸ ਦੀ ਹਕੂਮਤਾਂ ਨੇ। ਤੁਸੀਂ ਕ੍ਰੈਡਿਟ ਕੋਰਸ ਫਰੀ ਡਿਸਟ੍ਰਿਕਟ ਦੇ ਸਟੂਡੈਂਟ ਨੂੰ ਹਾਂਜੀ ਥੋੜਾ ਜਿਹਾ। ਹਾਂਜੀ। ਬਹੁਤ ਬਹੁਤ ਧੰਨਵਾਦ। ਤੁਹਾਨੂੰ ਜਿਲ੍ਹਾ ਪ੍ਰਧਾਨ ਪੰਜਾਬ ਸਟੂਡੈਂਟ ਯੂਨੀਅਨ ਫਰੀਦਕੋਟ ਅਸੀਂ ਅੱਜ ਵਾਖ ਵਖ ਮੰਗਾਤੇ ਇੱਥੇ ਇਕੱਠੇ ਹੋਏ ਆ ਸਾਡੀ ਸੂਬਾ ਪਧਰੀ ਜੋ ਮੰਗ ਇਕੱਠ ਸੀਗਾ 18 19 ਦੋ ਦਿਨ ਅਸੀਂ ਪੂਰੇ ਪੰਜਾਬ ਭਰ ਦੇ ਜ਼ਿਲ੍ਹਿਆਂ ਵਿੱਚ ਜਿਹੜੇ ਪ੍ਰਦਰਸ਼ਨ ਕੀਤੇ ਆ ਇਹਦੀਆਂ ਮੇਨ ਮੰਗਾ ਇਹ ਨੇ ਕਿ ਜੋ ਨਵੀਂ ਸਿੱਖਿਆ ਨੀਤੀ ਲਾਗੂ ਹੋਣ ਤੋਂ ਬਾਅਦ ਸਬਜੈਕਟ ਵਧਾਏ ਗਏ ਆ ਜਿਨ੍ਹਾਂ ਦੀਆਂ ਕੋਈ ਕਿਤਾਬਾਂ ਨਹੀਂ ਪ੍ਰਕਾਸ਼ਿਤ ਕੀਤੀਆਂ ਕੋਈ ਟੀਚਰ ਨਹੀਂ ਭਰਤੀ ਕੀਤਾ ਗਿਆ ਉਹ ਜਿਹੜੇ ਥੋਪ ਦਿੱਤੇ ਗਏ ਕਾਲਜਾਂ ਤੇ 9 ਤੋਂ ਲੈ ਕੇ 11 ਵਿਸ਼ੇ ਜਿਹੜੇ ਇੱਕ ਸਾਲ ਵਿੱਚ ਜਿਹੜੇ ਪੜ੍ਹਾਏ ਜਾ ਰਹੇ ਵਿਦਿਆਰਥੀਆਂ ਨੂੰ ਇਹ ਵਿਸ਼ੇ ਰੱਦ ਹੋਣ ਤੇ ਇਹ ਵਿਸ਼ਿਆਂ ਦਾ ਜਿੰਨਾ ਟਾਈਮ ਕੋ ਟੀਚਰ ਨਹੀਂ ਭਰਤੀ ਹੁੰਦਾ ਤੇ ਵਿਦਿਆਰਥੀ ਨੂੰ ਆਪਸ਼ਨ ਦਿੱਤੀ ਜਾਵੇ ਵੀ ਕਿ ਵਿਦਿਆਰ ਇਹ ਉਹ ਚੁਸ ਜਿਹੜੇ ਆਪਸ਼ਨ ਵਿੱਚ ਦਿੱਤੇ ਜਾਣੇ ਚਾਹੀਦੇ ਆ ਨਾ ਕਿ ਥੋਪੇ ਜਾਣੇ ਚਾਹੀਦੇ ਆ ਤੇ ਨਾਲ ਹੀ ਸਾਡੀ ਇਹ ਮੰਗ ਆ ਕਿ ਸੈਮੈਸਟਰ ਸਿਸਟਮ ਕਰਕੇ ਜਿਹੜਾ ਸੈਸ਼ਨ ਬਾ ਛੋਟਾ ਰਹਿ ਗਿਆ ਵੀ ਇੱਕ ਮਹੀਨਾ ਵੀ ਪੂਰਾ ਪ੍ਰੋਪਰ ਕਾਲਜ ਨਹੀਂ ਲੱਗਦਾ ਬਿਨਾ ਪੜਾਈ ਬਿਨਾ ਕਲਾਸਾਂ ਦੇ ਵਿਦਿਆਰਥੀ ਨੂੰ ਪੇਪਰ ਦੇਣ ਲਈ ਮਜਬੂਰ ਹੋਣਾ ਪੈਂਦਾ ਸੈਮੈਸਟਰ ਸਿਸਟਮ ਰੱਦ ਹੋਣਾ ਚਾਹੀਦਾ ਸਾਲ ਵਿੱਚ ਇੱਕੋ ਵਾਰ ਜਿਹੜੇ ਪੇਪਰ ਹੋਣੇ ਚਾਹੀਦੇ ਆ ਪੂਰਾ ਸਾਲ ਜਿਹੜੀ ਪੜਾਈ ਹੋਣੀ ਚਾਹੀਦੀ ਆ ਤਾਂ ਕਿ ਵਿਦਿਆਰਥੀ ਹੋਰ ਐਕਟੀਵਿਟੀਆਂ ਖੇਡਾਂ ਵਿੱਚ ਜਾਂ ਹੋਰ ਮੁਕਾਬਲਿਆਂ ਵਿੱਚ ਵੀ ਪਾਰਟਿਸਪੇਟ ਕਰ ਸਕੇ ਉਹਨਾਂ ਦਾ ਸਰਵਪੱਖੀ ਜਿਹੜਾ ਵਿਕਾਸ ਜਿਹ ਦਾ ਵਾਅਦਾ ਕੀਤਾ ਇਹ ਫੀਸਾਂ ਦਾ ਵਾਅਦਾ ਜਿਹੜਾ ਵਾਪਸ ਲੈ ਜਾਣਾ ਚਾਹੀਦਾ ਅੱਜ ਪਹਿਲਾਂ ਕਿੰਨੇ ਲਿੱਤੇ ਜਾਂਦੇ ਸੀ ਹੁਣ ਕਿੰਨੇ ਆ ਪਹਿਲਾਂ ਜੀ ਪੰਜ ਵਿਸ਼ੇ ਹੁੰਦੇ ਸੀ ਜਿਦੇ ਵਿੱਚ ਪੰਜਾਬੀ ਤੇ ਅੰਗਰੇਜ਼ੀ ਲਾਜ਼ਮੀ ਵਿਸ਼ੇ ਸੀ ਬਾਕੀ ਤਿੰਨ ਵਿਸ਼ੇ ਜਿਹੜੇ ਉਹ ਵਿਦਿਆਰਥੀ ਆਪ ਚੂਜ਼ ਕਰਦੇ ਸੀ ਵੀ ਉਹਨਾਂ ਨੇ ਕਿਹੜਾ ਵਿਸ਼ਾ ਪੜ੍ਹਨਾ ਪਰ ਹੁਣ ਜਿਹੜਾ ਯੂਨੀਵਰਸਿਟੀ ਨੇ ਆਪ ਦਾ ਟੈਂਪਲੇਟ ਜਾਰੀ ਕੀਤਾ ਹੋਇਆ ਵੀ ਆਹ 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 ਵਿਸ਼ਾ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਆ ਕਾਲਜ ਵਾਲੇ ਨੇ ਆਪ ਦੀ ਸੁਵਿਧਾ ਮੁਤਾਬਕ ਆਪ ਦੇ ਪ੍ਰੋਫੈਸਰਾਂ ਦੇ ਮੁਤਾਬਕ ਜਿਹੜਾ ਉਹਵੇਂ ਚੂਜ਼ ਕੀਤਾ ਹੋਇਆ ਬਹੁਤ ਸਾਰੇ ਕਾਲਜਾਂ ਨੇ ਤਾਂ ਇੱਕ ਇੱਕ ਘੰਟੇ ਦਾ ਲੈਕਚਰ ਵੀ ਕਰਤਾ ਜਿਹੜਾ 9 ਤੋਂ ਲੈ ਕੇ ਜਿਹੜਾ 4 ਵਜੇ ਤੱਕ ਜਿਹੜਾ ਕਾਲਜ ਵੀ ਲੱਗਣ ਲੱਗ ਗਿਆ ਤੇ ਫਰੀਦਕੋਟ ਵਿੱਚ 45 ਮਿੰਟ ਦਾ ਲੈਕ ਘੰਟਾ ਜਿਹੜਾ ਲੈਕਚਰ ਹਰ ਰੋਜ਼ ਲੱਗਣਾ ਚਾਹੀਦਾ ਤੇ ਸਾਲ ਵਿੱਚ 1200 ਘੰਟੇ ਇਹਨਾਂ ਦੀ ਕਲਾਸ ਲੱਗਣੀ ਚਾਹੀਦੀ ਆ ਫੇਰ ਕਿਤੇ ਜਾ ਕੇ ਜਿਹੜਾ ਉਹ ਗ੍ਰੈਜੂਏਟ ਜਿਹੜੇ ਹੋ ਸਕਦੇ ਆ ਤੇ ਇੱਥੇ ਸਾਡਾ 40 40 ਮਿੰਟ ਦਾ ਲੈਕਚਰ ਹੁੰਦਾ ਤੇ ਉਹ ਵੀ ਜਿਹੜੇ ਸਾਰੇ ਲੈਕਚਰ ਜਿਹੜੇ ਲੱਗਦੇ ਨਹੀਂ ਹੈਗੇ ਅੱਜ ਕਿਹੜੇ ਅਫੀਸਰ ਨੂੰ ਮਿਲਣਾ ਹੈ ਅੱਜ ਅਸੀਂ ਡੀਸੀ ਅਫੀਸਰ ਜਿਹੜੇ ਫਰੀਦਕੋਟ ਤੇ ਪਹੁੰਚੇ ਹੋਏ ਆ ਅਸੀਂ ਡੀਸੀ ਦਫ਼ਤਰ ਜਿਹੜਾ ਆਏ ਆ ਤਾਂ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਸਕੀਏ ਮੁੱਖ ਮੰਤਰੀ ਦੇ ਨਾਮ ਜਿਹੜਾ ਮੰਗ ਪੱਤਰ ਦੇ ਰਹੀ ਕਿਛ ਹਜੇ ਤੱਕ ਕੋਈ ਮਿਲਿਆ ਤੋ ਨੂੰ ਕੋਈ ਅੱਗੇ ਹਾਈ ਤੱਕ ਜੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਵਿਦਿਆਰਥੀ ਇੱਥੇ ਜਿਹੜੇ ਬ੍ਰਿਜਿੰਦਰਾ ਕਾਲਜ ਦੇ ਧੁੱਪੇ ਬੈਠੇ ਹੋਏ ਆ ਪ੍ਰਸ਼ਾਸਨ ਨੇ ਸਾਨੂੰ ਹਜੇ ਤੱਕ ਕੋਈ ਪਹੁੰਚ ਨਹੀਂ ਕੀਤੀ ਵੀ ਅਸੀਂ ਥੋੜਾ ਮੰਗ ਪੱਤਰ ਲੈਣਾ ਹੈ ਕਿੰਨੇ ਜਿੰਨੇ ਦੇ ਬੈਠੇ ਹੋ ਸਾਨੂੰ ਵੀ ਅਸੀਂ 11 ਵਜੇ ਦੇ ਬੈਠੇ ਆ ਤੇ 2 ਘੰਟੇ ਹੋ ਗਏ ਅਸੀਂ ਧੁੱਪੇ ਬੈਠਾ ਹਾਂ ਨੂੰ ਹਜੇ ਤੱਕ ਪ੍ਰਸ਼ਾਸਨ ਕੋਈ ਨਮੈਂਦਾ ਮੰਗ ਪੱਤਰ ਲੈਣ ਨਹੀਂ ਆਇਆ ਅਗਲੀ ਰਣਨੀਤੀ ਕੀ ਥੋੜੀ ਜਿੰਨਾ ਟਾਈਮ ਇਹ ਮੰਗਾਂ ਨਹੀਂ ਮੰਨਿਆ ਜਾਂਦੀ ਆ ਪੰਜਾਬ ਦੀ ਸਿੱਖਿਆ ਨੀਤੀ ਪੰਜਾਬ ਸਰਕਾਰ ਆ ਬਣਾਵੇ ਕੇਂਦਰ ਦੀ ਸਿੱਖਿਆ ਨੀਤੀ ਰੱਦ ਕਰੇ ਜਿਵੇਂ ਕਿ ਹਰਜੋਤ ਮੈਸ ਨੇ ਵੀ ਕਿਹਾ ਵੀ ਪੰਜਾਬ ਦੀ ਸਿੱਖਿਆ ਨੀਤੀ ਸੀ ਆ ਬਣਾਵਾਂਗੇ ਉਹ ਮੰਗ ਨਹੀਂ ਮੰਨ ਲੈਂਦੇ ਮੇਜਰ ਮਾਈਨਰ ਵਿਸ਼ੇ ਰੱਦ ਨਹੀਂ ਹੁੰਦੇ ਤੇ ਸੈਮੈਸਟਰ ਸਿਸਟਮ ਰੱਦ ਨਹੀਂ ਹੁੰਦਾ ਨਾ ਟਾਈਮ ਐਸ ਸੰਕਰਾਸ਼ ਕਰਦੇ ਰਹਾਂਗੇ ਇਹ ਸੂਬਾ ਪੱਧਰੀ ਸਦ ਦੇ ਲੱਖ-ਵੱਖ ਜ਼ਿਲ੍ਹਾ ਕੇਂਦਰਾਂ ਤੇ ਡੀਸੀ ਦਫ਼ਤਰਾਂ ਨੂੰ ਵਿਦਿਆਰਥੀਆਂ ਦੀਆਂ ਮੰਗਾਂ ਦੇ ਸਬੰਧ ਚ ਮੰਗ ਪੱਤਰ ਦੇ ਰਹੇ ਆ ਜਿਹੜੇ ਸਾਡੀਆਂ ਕੁਝ ਮੰਗਾਂ ਨੇ ਪਹਿਲੀ ਮੰਗ ਸਾਡੀ ਇਹ ਹੈ ਕਿ ਜਿਹੜੀ 2020 ਦੀ ਕੇਂਦਰੀ ਉਦੇ ਤਹਿਤ ਉਹਨੂੰ ਜੋ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਕੇਂਦਰ ਸਰਕਾਰ ਨੇ ਸਾਰੇ ਕਾਲਜਾਂ ਦੇ ਵਿੱਚ ਉਹਦੇ ਤਹਿਤ ਜਿਹੜੇ ਹੁਣ ਨਵੇਂ ਵਿਦਿਆਰਥੀ ਜਿਹੜੇ ਕਾਲਜਾਂ ਚ ਭਰਤੀ ਹੋਏ ਆ ਉਹਨਾਂ ਦੇ ਉੱਪਰ ਪਹਿਲਾਂ ਪੰਜ ਵਿਸ਼ੇ ਸਾਨੂੰ ਪੜ੍ਹਾਏ ਜਾਂਦੇ ਸੀ ਹੁਣ ਜਿਹੜੇ ਨਵੇਂ ਵਿਦਿਆਰਥੀ ਆਏ ਆ ਉਹਨਾਂ ਜਿਹੜਾ ਹੈਗਾ 9 ਤੋਂ 10 ਸਬਜੈਕਟ ਐਡੀਸ਼ਨਲ ਪੜ੍ਹਾਏ ਜਾ ਰਹੇ ਆ ਜਿਹੜੇ ਵਾਧੂ ਸਬਜੈਕਟ ਪੜ੍ਹਾਏ ਜਾ ਰਹੇ ਉਹਨਾਂ ਦੀਆਂ ਨਾ ਕਿਤਾਬਾਂ ਛਪੀਆਂ ਨੇ ਨਾ ਉਹਨਾਂ ਦਾ ਪ੍ਰੋਪਰ ਸਿਲੇਬਸ ਆਇਆ ਨਾ ਉਹਨਾਂ ਨੂੰ ਪੜ੍ਹਾਉਣ ਵਾਸਤੇ ਕੋਈ ਇਹਦੇ ਅਪਭਰਤੀ ਕੀਤੇ ਗਏ ਆ ਉਹ ਵਿਸ਼ੇ ਜਿਹੜੇ ਆ ਤੱਕੇ ਦੇ ਨਾਲ ਵਿਦਿਆਰਥੀਆਂ ਦੇ ਉੱਪਰ ਥੋਪ ਦਿੱਤੇ ਗਏ ਆ ਮਤਲਬ ਕਿ ਟੀਚਰਾਂ ਜੇ ਪੂਰੇ ਨਹੀਂ ਆ ਗਏ ਟੀਚਰ ਪੂਰੇ ਨਹੀਂ ਹੈਗੇ ਕਿਤਾਬਾਂ ਵਿਸ਼ਿਆਂ ਦੀਆਂ ਛਪੀਆਂ ਨਹੀਂ ਹੈਗੀਆਂ ਔਰ ਪਹਿਲਾ ਔਰ ਕਿਆ ਇਹ ਕਿਹਾ ਕਿ ਵਿਦਿਆਰਥੀ ਨੂੰ ਜਿਹੜਾ ਹੈਗਾ ਉਹ ਚੁਆਇਸ ਕਰਨ ਦੀ ਆਜ਼ਾਦੀ ਹੋਊਗੀ ਉਹ ਆਪਣੇ ਮਨਪਸੰਦ ਵਿਸ਼ੇ ਚੁ ਦੂਜਾ ਹੈਗਾ ਕਿ 2013 ਤੋਂ ਪਹਿਲਾਂ ਇੱਥੇ ਜਿਹੜਾ ਸੈਮੈਸਟਰ ਸਿਸਟਮ ਚੱਲਦਾ ਸੀ ਕਾ ਐਲਵਰ ਸਿਸਟਮ ਚੱਲਦਾ ਸੀ ਕਾਲਜਾਂ ਦੇ ਵਿੱਚ ਸਾਲ 'ਚ ਸਰਵਿਕੋ ਵਾਰ ਪੇਪਰ ਲੈ ਜਾਂਦੇ ਸੀ ਬਾਕੀ ਟਾਈਮ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਉਹ ਸਿਲੇਬਸ ਵੀ ਕਵਰ ਕਰ ਲੈਂਦਾ ਸੀ ਕਾਲਜ 'ਚ ਜੇ ਹੋਰ ਸੱਭਿਆਚਾਰਕ ਗਤੀਵਿਧੀਆਂ ਹੁੰਦੀਆਂ ਸੀਗੀਆਂ ਉਹਨਾਂ 'ਚ ਵੀ ਜਿਹੜਾ ਜਿ ਕੋ ਮੁਕਾਬਲੇ ਹੁੰਦੇ ਸੀ ਉਹਨਾਂ 'ਚ ਵੀ ਹਿੱਸਾ ਲੈਂਦਾ ਸੀ ਖੇਡਾਂ 'ਚ ਵੀ ਹਿੱਸਾ ਲੈਂਦਾ ਸੀ ਪਰ ਹੁਣ ਜਿਹੜਾ ਹੈਗਾ ਉਹ ਸਿਸਟਮ ਇੰਨਾ ਕੰਪਲੈਕਸ ਕਰ ਦਿੱਤਾ ਹੈ ਕਿ ਸੈਮੈਸਟਰ ਸਿਸਟਮ ਚੱਲਦਾ 6 ਮਹੀਨੇ 'ਚ ਇੱਕ ਵਾਰ ਪੇਪਰ ਲਿਆ ਜਾਂਦੇ ਆ 6 ਮਹੀਨੇ 'ਚ ਵੀ ਇੱਕ ਦੋ ਵਾਰੀ ਪੇਪਰ ਆ ਜਾਂਦੇ ਆ 3 ਮਹੀਨੇ ਕਿਲਾਸਾਂ ਸੈਮੈਸਟਰ ਚਲਾਉਣੀਆਂ ਲਾਜ਼ਮੀ ਹੁੰਦੀਆਂ ਨੇ ਸੈਮੈਸਟਰ ਸਿਸਟਮ ਦੇ ਵਿੱਚ ਵਾਅਦਾ ਕੀਤਾ ਗਿਆ ਫੀਸਾਂ 'ਚ ਵੀ ਵਾਅਦਾ ਕੀਤਾ ਗਿਆ ਜੀ ਪਰ ਜਿਹੜੀ ਇਹ ਸੈਮੈਸਟਰ ਸਿਸਟਮ ਕਰਕੇ ਵਿਦਿਆਰਥੀਆਂ ਦੇ ਉੱਪਰ ਜਿਹੜਾ ਹੈਗਾ ਉਹ ਮਤਲਬ ਸਿਲੇਬਸ ਦਾ ਬੋਝ ਪੈਂਦਾ ਤੇ ਉਹਨਾਂ ਦੀ ਉਹਨਾਂ ਦੀ ਮਤਲਬ ਸੁਪਲੀਆਂ ਬਹੁਤ ਹੁੰਦੀਆਂ ਨੇ ਸਾਡੀ ਇਹ ਮੰਗ ਹੈ ਕਿ ਜਿਹੜਾ ਸੈਮੈਸਟਰ ਸਿਸਟਮ ਆ ਉਹਨੂੰ ਰੱਦ ਕਰਕੇ ਐਨਵਲ ਸਿਸਟਮ ਲਾਗੂ ਕੀਤਾ ਜਾਵੇ ਇਸ ਵਿਸ਼ੇ 'ਨ ਲੈ ਕੇ ਪਹਿਲਾਂ ਵੀ ਕਿਸੇ ਅਧਿਕਾਰ ਨੂੰ ਮਿਲਿਆ ਹੂ ਬਿਲਕੁਲ ਅਸੀਂ ਪਿ ਕੁਪਰੋਂ ਜਿਹੜਾ ਹੈਗਾ ਉਹ ਮਤਲਬ ਉਹ ਲਗਾਤਾਰ ਜਿਹੜਾ ਹੈਗਾ ਸਿੱਖਿਆ ਨੂੰ ਜ਼ਿਆਦਾ ਗੁੰਝਦਾਰ ਬਣਾ ਰਿਹਾ ਹੈ। ਉਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਜਿਹੜੀ ਹੈ ਸਾਡੀ ਬੜੀ ਮਿਲ ਦੀ ਉੱਪਰ ਆਲੀ ਚੱਲੀ ਆ ਸਨ ਤਾਂ ਉਹਨੂੰ ਦੇਖੋ ਸਿੱਖਿਆ ਕ੍ਰਾਂਤੀ ਜਿਹੜੀ ਹੈ ਉਹ ਕੰਧਾਂ ਦੇ ਉੱਪਰ ਰੰਗ ਫੇਰ ਕੇ ਆਈ ਹੈਗੀ ਆ ਠੀਕ ਆ ਜਾਂ ਬਾਥਰੂਮ ਬਣਾਤੇ ਹੈਗੇ ਉਹਨਾਂ ਦੇ ਉਦਘਾਟਨ ਕਰਕੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਆਈ ਹੈਗੀ ਆ ਸਿੱਖਿਆ ਕ੍ਰਾਂਤੀ ਦਾ ਅਸੀਂ ਤਾਂ ਕਹਿੰਦੇ ਜੇ ਇਹਨਾਂ ਨੇ ਸਕੂਲਾਂ ਕਾਜ ਨੇ ਚ ਅਧਿਆਪਕ ਭਰਤੀ ਕੀਤੇ ਹੁੰਦੇ ਸਿੱਖਿਆ ਸਿੱਖਿਆ ਦੇ ਵਿੱਚ ਕੋਈ ਚੰਗੀ ਨੀਤੀ ਲੈ ਕੇ ਆਂਦੀ ਹੁੰਦੀ ਹੁੰਦੀ ਵਿਦਿਆਰਥੀਆਂ ਦੇ ਲਈ ਕੋਈ ਚੰਗਾ ਸਿਲੇਬਸ ਲੈ ਕੇ ਆਉਂਦਾ ਹੁੰਦਾ ਵਿਦਿਆਰਥੀਆਂ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਤੋਂ ਸਮੱਸਿਆਵਾਂ ਸੁਣ ਕੇ ਐਜੂਕੇਸ਼ਨ ਦੇ ਵਿੱਚ ਸੁਧਾਰ ਕੀਤੇ ਹੁੰਦੇ ਨਵੇਂ ਸਕੂਲ ਕਾਲਜ ਖੁੱਲੇ ਹੁੰਦੇ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਹੋਏਗੀ ਸਗੋਂ ਇਹਨਾਂ ਦੀ ਸਿੱਖਿਆ ਗ੍ਰਾਂਤੀ ਦੀ ਫੂਕ ਉਦੋਂ ਨਿਕਲਦੀ ਹੈ ਜਦੋਂ ਇਹਨਾਂ ਦੀ ਸਿੱਖਿਆ ਗ੍ਰਾਂਤੀ ਦਾ ਜਿਹੜਾ ਨਾਇਕ ਹੈਗਾ ਜਿਹਨੂੰ ਭਗਵੰਤ ਮਾਨ ਕਹਿੰਦੇ ਆ ਉਹਦੇ ਤੋਂ ਜਿਹੜਾ ਨੈਸ਼ਨਲ ਮੀਡੀਆ ਦਾ ਇੱਕ ਵੱਡਾ ਚੈਨਲ ਸਵਾਲ ਪੁੱਛਦਾ ਕਿ ਸਿੱਖਿਆ ਦੇ ਬਾਰੇ ਸਵਾਲ ਪੁੱਛਦਾ ਔਰ ਉਹ ਜਿਹੜਾ ਸਿੱਖਿਆ ਦੇ ਨਾਲ ਅਸੀਂ ਤਾਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਾਰੇ ਉਹ ਵੀ ਬੁੱਝ ਗਏ ਸੀ ਕਿ ਇਹਨਾਂ ਦੀ ਸਿੱਖਿਆ ਕ੍ਰਾਂਤੀ ਬਿਲਕੁਲ ਫੇਲ ਹੈਗੀ ਆ ਕਿਉਂਕਿ ਇਹਨਾਂ ਕੋਲ ਸਿੱਖਿਆ ਦੇ ਪ੍ਰਤੀ ਕੋਈ ਵਿਜਨ ਨਹੀਂ ਕੋਈ ਇਹਨਾਂ ਦਾ ਨੇਤਾ ਕੋਈ ਇਹਨਾਂ ਦਾ ਮੰਤਰੀ ਜਿਹੜਾ ਹੈਗਾ ਉਹ ਸਿੱਖਿਆ ਦੇ ਪ੍ਰਤੀ ਜਿਹੜਾ ਹੈਗਾ ਉਹ ਜਾਗਰੂਕ ਨਹੀਂ ਹੈਗਾ ਸਗੋਂ ਇਹਨਾਂ ਨੇ ਜਿਹੜਾ ਸਿੱਖਿਆ ਮੰਤਰੀ ਲਾਇਆ ਹਰਜੋਤ ਬੈਂਸ ਉਹਨੂੰ ਪੰਜਾਬੀ ਹੀ ਨਹੀਂ ਲਿਖਣੀ ਆਉਂਦੀ ਪਿਛਲੇ ਸਾਲ ਉਹਨੇ ਪੋਸਟ ਪਾਈ ਸੀ ਉਹਦੀ ਫੇਸਬੁੱਕ ਪੋਸਟ ਤੇ ਪੰਜਾਬੀ ਦੇ ਵਿੱਚ ਇੰਨੀਆਂ ਗਲਤੀਆਂ ਸੀ ਇੰਨੀਆਂ ਗਲਤੀਆਂ ਤਾਂ ਪੰਜਵੀਂ ਚ ਪੜਦਾ ਬੱਚਾ ਵੀ ਨਹੀਂ ਕਰਦਾ ਔਰ ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਹੈਗੇ ਆ ਉਹ ਬਿਲਕੁਲ ਜਿਹੜੀ ਹੈਗੀ ਉਹ ਇਹਨਾਂ ਦੀ ਝੂਠੀ ਕ੍ਰਾਂਤੀ ਹੈ ਸਿਰਫ ਪੋਸਟਰਾਂ ਦੇ ਉੱਪਰ ਇਹਨਾਂ ਦੀ ਕ੍ਰਾਂਤੀ ਆਈ ਆ ਐਡ ਦੇ ਉੱਪਰ ਕ੍ਰਾਂਤੀ ਆਈ ਆ ਹੋਰ ਕਿਸੇ ਤਰ੍ਹਾਂ ਦੀ ਕੋਈ ਕ੍ਰਾਂਤੀ ਨਹੀਂ ਆਈ ਜੀ ਦੇਖੋ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਅਸੀਂ ਇਹ ਮੰਗ ਕਰ ਰਹੇ ਹਾਂ ਕਿ ਸਿੱਖਿਆ ਨੂੰ ਰਾਸ਼ ਸੂਚੀ ਵਿੱਚ ਸ਼ਾਮਲ ਕੀਤਾ ਜਾਵੇ ਪੰਜਾਬ ਸਰਕਾਰ ਸਿੱਖਿਆ ਨੀਤੀ ਜਿਹੜੀ ਹੈ ਉਹ ਰੱਦ ਕਰੇ ਸੈਮੈਸਟਰ ਸਿਸਟਮ ਰੱਦ ਕਰੇ ਐਨੂਅਲ ਸਿਸਟਮ ਲਾਗੂ ਕਰੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜਾ ਫੀਸਾਂ ਦਾ ਵਾਧਾ ਕੀਤਾ ਗਿਆ ਉਹਨੂੰ ਰੱਦ ਕਰੇ ਜੇ ਇਹ ਮੰਗਾਂ ਨਹੀਂ ਲਾਗੂ ਹੁੰਦੀਆਂ ਤਾਂ ਸਾਡੀ ਸੂਬਾ ਕਮੇਟੀ ਵੱਲੋਂ ਇਹ ਕਾਲ ਆ ਕਿ ਵੱਡਾ ਕੱਟ ਕਰਾਂਗੇ ਚਾਹੇ ਉਹ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕੀਤਾ ਜਾਵੇ ਪੰਜਾਬ ਸਟੂਡੈਂਟ ਯੂਨੀਅਨ ਸਾਰੇ ਕਾਲਜਾਂ ਦੇ ਵਿਦਿਆਰਥੀ ਉਸ ਜਿਹੜਾ ਹੈਗਾ ਸੰਘਰਸ਼ ਦੇ ਵਿੱਚ ਉਸ ਸੂਬਾ ਪਧਰੀ ਸੱਦੇ ਤੇ ਜਿਹੜਾ ਹੈਗਾ ਕੱਟਕ ਦੇ ਵਿੱਚ ਵੱਡੀਆਂ ਗੰਤੀ ਵਿਦਿਆਰਥੀਆਂ ਨੂੰ ਸ਼ਾਮਲ ਕਰਾਉਗੀ ਔਰ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਵੱਡਾ ਸੰਘਰਸ਼ ਕਰਾਂਗੇ